ਦੇ ਵਿੱਚ ਸਾਰੀਆਂ ਸਾਈਟਾਂ ਤੇ ਮਾਈਨਿੰਗ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਵੱਡੀ ਖਬਰ ਹੈ, NGT ਦੇ ਵੱਲੋਂ ਪਚਾਸੀ ਮਾਈਨਿੰਗ ਸਾਈਟਾਂ ਤੇ ਰੋਕ ਲਗਾਈ ਗਈ ਹੈ। NGT ਨੇ ਦੇ ਅਗਲੇ ਜਿਹੜੇ ਹੁਕਮ ਨੇ ਉਦੋਂ ਤੱਕ ਪਾਬੰਦੀ ਜਾਰੀ ਰਹੇਗੀ। ਤਾਂ ਟੈਂਡਰ ਪ੍ਰਕਿਰਿਆ ਪ੍ਰਕਿਰਿਆ ਜਿਹੜੀ ਹੈ ਉਹ ਜਾਰੀ ਰਹੇਗੀ। NGT ਦੇ ਵੱਲੋਂ ਇਹ ਕਿਹਾ ਗਿਆ ਹੈ, ਆਦੇਸ਼ ਦਿੱਤੇ ਗਏ ਨੇ। ਗੁਰਦਾਸਪੁਰ ਦੇ ਪਿੰਡ ਗਾਲੜੀ ਹੈ ਜਿੱਥੋਂ ਦੀ ਪੰਚਾਇਤ ਨੇ ਦੱਸੇ ਕਿ ਸ਼ਿਕਾਇਤ ਦਿੱਤੀ ਸੀ। ਪੰਚਾਇਤ ਦੀ ਸ਼ਿਕਾਇਤ ਤੇ ਇਹ ਸੁਣਵਾਈ ਕਰਦੇ ਹੋਏ NGT ਨੇ ਫੈਸਲਾ ਦਿੱਤਾ। ਪੰਜਾਬ ਸਰਕਾਰ ਨੇ ਦੱਸੀ ਕਿ ਜਲ ਸਰੋਤ ਵਿਭਾਗ ਨੇ ਪਿਛਲੇ ਸਾਲ ਪਚਾਸੀ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਸੀ। ਹਾਲ ਹੀ ਦੇ ਵਿੱਚ ਇਹਨਾਂ ਥਾਵਾਂ ਤੇ ਰੇਤ ਬਜਰੀ ਕੱਢਣ ਦੇ ਲਈ ਟੈਂਡਰ ਨੋਟਿਸ ਜਾਰੀ ਕੀਤਾ ਗਿਆ ਸੀ। ਤਾਂ ਮਾਮਲਾ ਮਾਮਲਾ ਜਿਹੜਾ ਹੈ, ਮਸਲਾ ਜਿਹੜਾ ਹੈ ਬੇਹੱਦ ਆਪਣੇ ਆਪ ਦੇ ਵਿੱਚ ਉਸੇ ਵੇਲੇ ਵੱਡਾ ਹੋ ਜਾਂਦਾ ਹੈ ਜਦੋਂ ਮਾਈਨਿੰਗ ਦੇ ਨਾਲ ਜੁੜਿਆ ਹੋਇਆ ਮਾਮਲਾ ਹੋਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਮਾਈਨਿੰਗ ਜਿਹੜਾ ਉਹ ਵੱਡਾ ਮੁੱਦਾ ਰਿਹਾ ਹੈ। ਹਾਲਾਂਕਿ ਹਾਲ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ NGT ਦੇ ਵੱਲੋਂ ਸਾਰੀਆਂ ਸਾਈਟਾਂ ਤੇ ਮਾਈਨਿੰਗ ਤੇ ਰੋਕ ਲਗਾ ਦਿੱਤੀ ਗਈ ਹੈ। ਪਚਾਸੀ ਸਾਈਟਾਂ ਅਜਿਹੀਆਂ ਨੇ ਜਿਨ੍ਹਾਂ ਤੇ ਰੋਕ ਲਾਈ ਗਈ ਹੈ, ਤਾਂ NGT ਦੇ ਅਗਲੇ ਹੁਕਮਾਂ ਤੱਕ ਇਹ ਪਾਬੰਦੀ ਜਾਰੀ ਰਹੇਗੀ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਗੁਰਦਾਸਪੁਰ ਦਾ ਪਿੰਡ ਗਾਹਲੜੀ ਹੈ ਜਿੱਥੋਂ ਦੀ ਸ਼ਿਕਾਇਤ ਜਿਹੜੀ ਹੈ ਉਹ ਗਈ, ਜਿਸ ਤੋਂ ਬਾਅਦ ਹੁਣ ਇਹ ਕਾਰਵਾਈ ਹੋਈ ਹੈ ਔਰ ਇਹ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਤਾਂ ਕੁੱਲ ਮਿਲਾ ਕੇ ਹੁਣ ਪਾਬੰਦੀ ਜਿਹੜੀ ਅਗਲੇ ਹੁਕਮ ਜਦੋਂ ਤੱਕ ਨਹੀਂ ਆਉਂਦੇ ਉਦੋਂ ਤੱਕ ਜਾਰੀ ਰਹੇਗੀ। ਉਦੋਂ ਤੱਕ ਮਾਈਨਿੰਗ ਜਿਹੜੀ ਹੈ ਨਾ ਸਾਈਟਸ ਤੇ ਨਹੀਂ ਹੋ ਸਕਦੀ। ਪਿੰਡ ਗਾਲੜੀ ਹੈ ਜਿੱਥੋਂ ਦੀ ਪੰਚਾਇਤ ਨੇ ਸ਼ਿਕਾਇਤ ਦਿੱਤੀ, ਤਾਂ ਸ਼ਿਕਾਇਤ ਤੇ ਸੁਣਵਾਈ ਕਰਦੇ ਹੋਏ NGT ਨੇ ਫੈਸਲਾ ਦਿੱਤਾ। ਔਰ ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਨੇ ਦੱਸ ਦਈਏ ਕਿ ਪਿਛਲੇ ਸਾਲ ਪਚਾਸੀ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਸੀ ਔਰ ਹਾਲ ਹੀ ਦੇ ਵਿੱਚ ਇਹਨਾਂ ਥਾਵਾਂ ਤੇ ਰੇਤ ਬਜਰੀ ਕੱਢਣ ਦੇ ਲਈ ਟੈਂਡਰ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਹਾਲਾਂਕਿ ਸਾਈਟਸ ਜਿਹੜੀਆਂ ਨੇ ਉਹ ਕੁੱਲ ਮਿਲਾ ਕੇ ਜੇਕਰ ਹੁਣ ਤੱਕ ਦੀ ਗੱਲ ਕੀਤੀ ਜਾਏ ਮੌਜੂਦਾ ਸਰਕਾਰ ਦੀ, ਤਾਂ ਇਹ ਸਾਈਟਸ ਨੂੰ ਲੈ ਕੇ ਫੈਸਲਾ ਜਿਹੜਾ ਪਿਛਲੇ ਸਮੇਂ 'ਚ ਇਹ ਕੀਤਾ ਗਿਆ ਸੀ ਜਦੋਂ ਸ਼ੁਰੂਆਤ ਦੇ ਵਿੱਚ ਸਰਕਾਰ ਆਉਂਦੀ ਹੈ ਕਿ ਮਾਈਨਿੰਗ ਜਿਹੜੀਆਂ ਸਾਈਟਸ ਨੇ ਉੱਥੋਂ ਰੇਤਾ ਆਸਾਨੀ ਦੇ ਨਾਲ ਡਾਇਰੈਕਟ ਲਿਜਾਇਆ ਜਾ ਸਕਦਾ ਹੈ। ਜਿਹੜੇ ਲੋਕ ਨੇ ਜਿਨ੍ਹਾਂ ਨੇ ਵਰਤਣਾ ਹੈ, ਮੰਨ ਲਓ ਕਿਸੇ ਨੇ ਆਪਣਾ ਘਰ ਬਣਾਉਣਾ ਹੈ ਤਾਂ ਉਹ ਜਾ ਕੇ ਡਾਇਰੈਕਟ ਜਿਹੜਾ ਹੈ ਉਹ ਮਾਈਨਿੰਗ ਸਾਈਟ ਤੋਂ ਰੇਤਾ ਲੈ ਸਕਦਾ ਹੈ। ਹਾਲਾਂਕਿ ਉੱਥੇ ਹੀ ਸਾਰੀਆਂ ਚੀਜ਼ਾਂ ਉਸ ਨੂੰ ਮਿਲਣਗੀਆਂ, ਪੈਸਾ ਜਿਹੜਾ ਹੈ ਇੱਕ ਕਿਸਮ ਦਾ ਉਹਨਾਂ ਦਾ ਬਚੇਗਾ, ਉਹਨਾਂ ਦੀ ਬਚਤ ਹੋਏਗੀ। ਇਹ ਸਾਰੀ ਪਲੈਨਿੰਗ ਜਿਹੜੀ ਹੈ ਮਾਈਨਿੰਗ ਪਾਲਿਸੀ ਨੂੰ ਲੈ ਕੇ ਪਿਛਲੇ ਸਮਿਆਂ ਦੇ ਵਿੱਚ ਕੀਤੀ ਗਈ ਸੀ। ਪੰਜਾਬ ਦੇ ਵਿੱਚ ਸਾਰੀਆਂ ਸਾਈਟਾਂ ਤੇ ਮਾਈਨਿੰਗ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਵੱਡੀ ਖਬਰ ਹੈ, NGT ਦੇ ਵੱਲੋਂ ਪਚਾਸੀ ਮਾਈਨਿੰਗ ਸਾਈਟਾਂ ਤੇ ਰੋਕ ਲਗਾਈ ਗਈ ਹੈ। NGT ਨੇ ਦੇ ਅਗਲੇ ਜਿਹੜੇ ਹੁਕਮ ਨੇ ਉਦੋਂ ਤੱਕ ਪਾਬੰਦੀ ਜਾਰੀ ਰਹੇਗੀ। ਤਾਂ ਟੈਂਡਰ ਪ੍ਰਕਿਰਿਆ ਪ੍ਰਕਿਰਿਆ ਜਿਹੜੀ ਹੈ ਉਹ ਜਾਰੀ ਰਹੇਗੀ। NGT ਦੇ ਵੱਲੋਂ ਇਹ ਕਿਹਾ ਗਿਆ ਹੈ, ਆਦੇਸ਼ ਦਿੱਤੇ ਗਏ ਨੇ। ਗੁਰਦਾਸਪੁਰ ਦੇ ਪਿੰਡ ਗਾਲੜੀ ਹੈ ਜਿੱਥੋਂ ਦੀ ਪੰਚਾਇਤ ਨੇ ਦੱਸੇ ਕਿ ਸ਼ਿਕਾਇਤ ਦਿੱਤੀ ਸੀ। ਪੰਚਾਇਤ ਦੀ ਸ਼ਿਕਾਇਤ ਤੇ ਇਹ ਸੁਣਵਾਈ ਕਰਦੇ ਹੋਏ NGT ਨੇ ਫੈਸਲਾ ਦਿੱਤਾ। ਪੰਜਾਬ ਸਰਕਾਰ ਨੇ ਦੱਸੀ ਕਿ ਜਲ ਸਰੋਤ ਵਿਭਾਗ ਨੇ ਪਿਛਲੇ ਸਾਲ ਪਚਾਸੀ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਸੀ। ਹਾਲ ਹੀ ਦੇ ਵਿੱਚ ਇਹਨਾਂ ਥਾਵਾਂ ਤੇ ਰੇਤ ਬਜਰੀ ਕੱਢਣ ਦੇ ਲਈ ਟੈਂਡਰ ਨੋਟਿਸ ਜਾਰੀ ਕੀਤਾ ਗਿਆ ਸੀ। ਤਾਂ ਮਾਮਲਾ ਮਾਮਲਾ ਜਿਹੜਾ ਹੈ, ਮਸਲਾ ਜਿਹੜਾ ਹੈ ਬੇਹੱਦ ਆਪਣੇ ਆਪ ਦੇ ਵਿੱਚ ਉਸੇ ਵੇਲੇ ਵੱਡਾ ਹੋ ਜਾਂਦਾ ਹੈ ਜਦੋਂ ਮਾਈਨਿੰਗ ਦੇ ਨਾਲ ਜੁੜਿਆ ਹੋਇਆ ਮਾਮਲਾ ਹੋਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਮਾਈਨਿੰਗ ਜਿਹੜਾ ਉਹ ਵੱਡਾ ਮੁੱਦਾ ਰਿਹਾ ਹੈ। ਹਾਲਾਂਕਿ ਹਾਲ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ NGT ਦੇ ਵੱਲੋਂ ਸਾਰੀਆਂ ਸਾਈਟਾਂ ਤੇ ਮਾਈਨਿੰਗ ਤੇ ਰੋਕ ਲਗਾ ਦਿੱਤੀ ਗਈ ਹੈ। ਪਚਾਸੀ ਸਾਈਟਾਂ ਅਜਿਹੀਆਂ ਨੇ ਜਿਨ੍ਹਾਂ ਤੇ ਰੋਕ ਲਾਈ ਗਈ ਹੈ, ਤਾਂ NGT ਦੇ ਅਗਲੇ ਹੁਕਮਾਂ ਤੱਕ ਇਹ ਪਾਬੰਦੀ ਜਾਰੀ ਰਹੇਗੀ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਗੁਰਦਾਸਪੁਰ ਦਾ ਪਿੰਡ ਗਾਹਲੜੀ ਹੈ ਜਿੱਥੋਂ ਦੀ ਸ਼ਿਕਾਇਤ ਜਿਹੜੀ ਹੈ ਉਹ ਗਈ, ਜਿਸ ਤੋਂ ਬਾਅਦ ਹੁਣ ਇਹ ਕਾਰਵਾਈ ਹੋਈ ਹੈ ਔਰ ਇਹ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਤਾਂ ਕੁੱਲ ਮਿਲਾ ਕੇ ਹੁਣ ਪਾਬੰਦੀ ਜਿਹੜੀ ਅਗਲੇ ਹੁਕਮ ਜਦੋਂ ਤੱਕ ਨਹੀਂ ਆਉਂਦੇ ਉਦੋਂ ਤੱਕ ਜਾਰੀ ਰਹੇਗੀ। ਉਦੋਂ ਤੱਕ ਮਾਈਨਿੰਗ ਜਿਹੜੀ ਹੈ ਨਾ ਸਾਈਟਸ ਤੇ ਨਹੀਂ ਹੋ ਸਕਦੀ। ਪਿੰਡ ਗਾਲੜੀ ਹੈ ਜਿੱਥੋਂ ਦੀ ਪੰਚਾਇਤ ਨੇ ਸ਼ਿਕਾਇਤ ਦਿੱਤੀ, ਤਾਂ ਸ਼ਿਕਾਇਤ ਤੇ ਸੁਣਵਾਈ ਕਰਦੇ ਹੋਏ NGT ਨੇ ਫੈਸਲਾ ਦਿੱਤਾ ਹੈ। ਔਰ ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਨੇ ਦੱਸ ਦਈਏ ਕਿ ਪਿਛਲੇ ਸਾਲ ਪਚਾਸੀ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਸੀ ਔਰ ਹਾਲ ਹੀ ਦੇ ਵਿੱਚ ਇਹਨਾਂ ਥਾਵਾਂ ਤੇ ਰੇਤ ਬਜਰੀ ਕੱਢਣ ਦੇ ਲਈ ਟੈਂਡਰ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਹਾਲਾਂਕਿ ਸਾਈਟਸ ਜਿਹੜੀਆਂ ਨੇ ਉਹ ਕੁੱਲ ਮਿਲਾ ਕੇ ਜੇਕਰ ਹੁਣ ਤੱਕ ਦੀ ਗੱਲ ਕੀਤੀ ਜਾਏ ਮੌਜੂਦਾ ਸਰਕਾਰ ਦੀ, ਤਾਂ ਇਹ ਸਾਈਟਸ ਨੂੰ ਲੈ ਕੇ ਫੈਸਲਾ ਜਿਹੜਾ ਪਿਛਲੇ ਸਮੇਂ 'ਚ ਇਹ ਕੀਤਾ ਗਿਆ ਸੀ, ਜਦੋਂ ਸ਼ੁਰੂਆਤ ਦੇ ਵਿੱਚ ਸਰਕਾਰ ਆਉਂਦੀ ਹੈ, ਕਿ ਮਾਈਨਿੰਗ ਜਿਹੜੀਆਂ ਸਾਈਟਸ ਨੇ ਉੱਥੋਂ ਰੇਤਾ ਆਸਾਨੀ ਦੇ ਨਾਲ ਡਾਇਰੈਕਟ ਲਿਜਾਇਆ ਜਾ ਸਕਦਾ ਹੈ। ਜਿਹੜੇ ਲੋਕ ਨੇ ਜਿਨ੍ਹਾਂ ਨੇ ਵਰਤਣਾ ਹੈ, ਮੰਨ ਲਓ ਕਿਸੇ ਨੇ ਆਪਣਾ ਘਰ ਬਣਾਉਣਾ ਹੈ, ਤਾਂ ਉਹ ਜਾ ਕੇ ਡਾਇਰੈਕਟ ਜਿਹੜਾ ਹੈ ਉਹ ਮਾਈਨਿੰਗ ਸਾਈਟ ਤੋਂ ਰੇਤਾ ਲੈ ਸਕਦਾ ਹੈ। ਹਾਲਾਂਕਿ ਉੱਥੇ ਹੀ ਸਾਰੀਆਂ ਚੀਜ਼ਾਂ ਉਸ ਨੂੰ ਮਿਲਣਗੀਆਂ, ਪੈਸਾ ਜਿਹੜਾ ਹੈ ਇੱਕ ਕਿਸਮ ਦਾ ਉਹਨਾਂ ਦਾ ਬਚੇਗਾ, ਉਹਨਾਂ ਦੀ ਬਚਤ ਹੋਏਗੀ। ਇਹ ਸਾਰੀ ਪਲੈਨਿੰਗ ਜਿਹੜੀ ਹੈ ਮਾਈਨਿੰਗ ਪਾਲਿਸੀ ਨੂੰ ਲੈ ਕੇ ਪਿਛਲੇ ਸਮਿਆਂ ਦੇ ਵਿੱਚ ਕੀਤੀ ਗਈ ਸੀ।